ਕੱਲ ਮੁੱਖ ਮੰਤਰੀ ਜੀ ਨੇ ਜਿਹੜਾ ਜ਼ਿਕਰ ਕੀਤਾ, ਜਿਹੜਾ ਨਵਾਂ ਪੰਜਾਬ ਸਰਕਾਰ ਨੇ ਐਗਰੀਮੈਂਟ ਕੀਤਾ, ਬਾਰਾਂ ਸੌ ਮੈਗਾਵਾਟ ਬਿਜਲੀ ਦਾ ਐਗਰੀਮੈਂਟ ਅਸੀਂ ਕੀਤਾ ਹੈ ਰਾਜਸਥਾਨ ਔਰ ਗੁਜਰਾਤ ਭੁੱਜ ਤੋਂ ਲੈ ਕੇ ਜਿਹੜੀ ਬਿਜਲੀ ਲੈਣੀ ਆ ਸਤਲੁਜ ਜਲ ਬਿਜਲੀ ਨਿਗਮ ਤੋਂ, ਉਹ ਤਕਰੀਬਨ ਤਕਰੀਬਨ ਦੋ ਰੁਪਏ ਪੰਜਾਹ ਪੈਸੇ, ਦੋ ਰੁਪਏ ਤਰਵੰਜਾ ਪੈਸੇ, ਯਾਨੀ ਕਿ ਬਿਲੋ ਤਿੰਨ ਰੁਪੀਸ। ਇਹ ਹੈ ਦੋ ਹਜ਼ਾਰ ਤੇਈ ਚ। ਦੋ ਹਜ਼ਾਰ ਤੇਈ ਚ ਅਸੀਂ ਢਾਈ ਰੁਪਏ, ਪੌਣੇ ਤਿੰਨ ਰੁਪਏ ਬਿਜਲੀ ਖਰੀਦ ਰਹੇ ਹਾਂ ਔਰ ਲਗਾਤਾਰ ਪੱਚੀ ਸਾਲ ਮਾਨ ਸਾਹਿਬ ਦੀ ਸਰਕਾਰ ਨੇ ਇੰਸ਼ੋਰ ਕੀਤਾ ਹੈ ਕਿ ਕੋਈ ਇੱਕ ਰੁਪਈਆ ਨਵਾਂ ਪੈਸਾ ਨਹੀਂ ਵਧਾਇਆ ਜਾਊਗਾ। ਤੇ ਦੂਜੇ ਪਾਸੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਅਕਾਲੀ ਦਲ ਭਾਜਪਾ ਸਰਕਾਰ ਨੇ ਐਗਰੀਮੈਂਟ ਜਿਹੜਾ ਕੀਤਾ ਹੈ, ਉਹ ਉਸ ਜ਼ਮਾਨੇ 'ਚ ਵੀ ਅੱਠ ਰੁਪਏ, ਸਾਢੇ ਅੱਠ ਰੁਪਏ ਦਾ, ਨਾਲੇ ਫਿਕਸ ਚਾਰਜ ਵੀ ਦੇਣੇ। ਪੰਜਾਬ ਨੂੰ ਬਿਜਲੀ ਦੀ ਲੋੜ ਹੈ ਜਾਂ ਨਹੀਂ ਹੈ, ਤੁਹਾਨੂੰ ਕੰਪਨੀਆਂ ਨੂੰ ਪੈਸਾ ਦੇਣਾ ਹੀ ਪਊਗਾ। ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਤੇਈ 'ਚ ਅਸੀਂ ਸਵਾ ਦੋ ਰੁਪਏ, ਢਾਈ ਰੁਪਏ ਬਿਜਲੀ ਖਰੀਦ ਰਹੇ ਹਾਂ ਤੇ ਦੋ ਹਜ਼ਾਰ ਸੱਤ 'ਚ ਅਕਾਲੀ ਭਾਜਪਾ ਸਰਕਾਰ ਨੇ ਅੱਠ, ਸਾਢੇ ਅੱਠ ਰੁਪਏ ਬਿਜਲੀ ਖਰੀਦ ਕੇ ਪੰਜਾਬ ਦੇ ਖਜ਼ਾਨੇ ਤੇ ਕਿੱਡਾ ਵੱਡਾ, ਕਿਸ ਹੱਦ ਤੱਕ ਉਹਦਾ ਮਿਸਯੂਜ਼ ਕੀਤਾ ਆ, ਇਹ ਆਪਣੇ ਆਪ ਤੁਹਾਡੇ ਸਾਹਮਣੇ ਐਗਜ਼ਾਮਪਲ। ਜੇ ਤੇਈ ਚ ਸਵਾ ਦੋ ਰੁਪਏ, ਢਾਈ ਰੁਪਏ ਮਿਲ ਰਿਹਾ, ਦਾ ਮਤਲਬ ਸੱਤ ਚ ਤੇ ਜੇ ਬਾਰਗੇਨਿੰਗ ਕੀਤੀ ਜਾਂਦੀ ਤੇ ਹੋ ਸਕਦਾ ਇੱਕ ਰੁਪਈਏ, ਸਵਾ ਰੁਪਈਆ, ਡੇਢ ਰੁਪਈਆ ਵੀ ਮਿਲ ਸਕਦੀ। ਹੁਣ ਅਕਾਲੀ ਦਲ ਭਾਜਪਾ ਸਰਕਾਰ ਨੂੰ ਸਾਡਾ ਸਵਾਲ ਹੈ ਕਿ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜਿਹੜਾ ਇਹ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਗਿਆ ਆ, ਇਹ ਕਿਹਦੀਆਂ ਜੇਬਾਂ 'ਚ ਗਿਆ? ਇਹ ਗੱਲ ਸਾਫ਼ ਬਾਹਰ ਆਉਣੀ ਚਾਹੀਦੀ। ਤੁਸੀਂ ਲੀਗਲੀ ਬਾਉਂਡ ਕਰ ਦਿੰਦੇ ਹੋ ਸਰਕਾਰਾਂ ਨੂੰ। ਸਾਡੀ ਇੱਕ ਰਿਸਪੌਂਸਿਬਿਲਟੀ ਬਣ ਜਾਂਦੀ ਆ ਕਿ ਪਿਛਲੀ ਸਰਕਾਰ ਨੇ ਜੋ ਐਗਰੀਮੈਂਟ ਕੀਤਾ ਹੈ, ਜੋ ਤੈਅ ਕਲੌਜ਼ ਕੀਤੇ, ਜੋ ਸ਼ਰਤਾਂ ਲੱਗੀਆਂ, ਉਹ ਸ਼ਰਤਾਂ ਨੂੰ ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਅਗਲੀ ਸਰਕਾਰ ਨੂੰ ਅੱਗੇ ਵਧਾਉਣਾ ਪੈਂਦਾ, ਜਿੰਨਾ ਚਿਰ ਕਿ ਉਹਦਾ ਐਗਰੀਮੈਂਟ ਖਤਮ ਨਾ ਹੋ। ਜੇ ਮਾਨ ਸਾਹਿਬ ਦੀ ਸਰਕਾਰ ਆਈ ਔਰ ਅਸੀਂ ਆਪਣੇ ਜਿਹੜੇ ਟੈਂਡਰ ਜਾਰੀ ਕੀਤੇ ਸੀ, ਉਹ 'ਚ ਬੜਾ ਸਪਸ਼ਟ ਕਰਤਾ ਸੀ ਕਿ ਦੋ ਰੁਪਏ ਅੱਸੀ ਪੈਸੇ ਤੋਂ ਉੱਪਰ ਕੋਈ ਵੀ ਟੈਂਡਰ ਐਕਸੈਪਟ ਨਹੀਂ ਕੀਤਾ ਜਾਵੇ। ਇਹ ਹੁੰਦੀ ਹੈ ਜਵਾਬਦੇਹੀ, ਇਹ ਹੁੰਦੀ ਹੈ ਜ਼ਿੰਮੇਵਾਰੀ। ਜਿਹੜਾ ਮੈਂ ਜਿਸ ਪੁਆਇੰਟ ਤੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਜੋ ਆਮ ਆਦਮੀ ਪਾਰਟੀ ਦੀ ਇੱਕ ਸੋਚ ਹੈ, ਜੋ ਮਾਨ ਸਾਹਿਬ ਦੀ ਸਰਕਾਰ ਦੀ ਭਾਵਨਾ ਹੈ ਕਿ ਜੇ ਅਸੀਂ ਜ਼ਿੰਮੇਵਾਰੀ ਨਾਲ, ਜਵਾਬਦੇਹੀ ਨਾਲ ਆਪਣੀ ਕਾਰਗੁਜ਼ਾਰੀ ਨੂੰ ਅੰਜਾਮ ਦਿੰਦੇ ਹਾਂ ਤੇ ਇੱਕ ਇੱਕ ਪੈਸਾ ਪੰਜਾਬ ਦਾ ਬਚਾਇਆ ਜਾ ਸਕਦਾ ਹੈ, ਲੋਕਾਂ ਦੇ ਭਲੇ ਲਈ ਲਾਇਆ ਜਾ ਸਕਦਾ। ਔਰ ਅੱਜ ਤਕਰੀਬਨ ਮਾਨ ਸਾਹਿਬ ਦੀ ਸਰਕਾਰ ਨੱਬੇ ਪਰਸੈਂਟ, ਤਕਰੀਬਨ ਤਕਰੀਬਨ ਨੱਬੇ ਪਰਸੈਂਟ ਲੋਕਾਂ ਨੂੰ ਫ੍ਰੀ ਬਿਜਲੀ ਦੇ ਰਹੀ ਹੈ। ਹਰੇਕ ਪਰਿਵਾਰ ਨੂੰ ਤਕਰੀਬਨ, ਜਿਹੜਾ ਨਾਰਮਲ ਪਰਿਵਾਰ ਹੈ, ਲੋਅਰ ਮਿਡਲ ਕਲਾਸ, ਚਾਰ ਤੋਂ ਪੰਜ ਹਜ਼ਾਰ ਰੁਪਇਆ ਫਾਈਨੈਂਸ਼ੀਅਲੀ ਉਹਨੂੰ ਇੱਕ ਵੱਡਾ ਰਿਲੀਫ ਮਿਲਿਆ ਹੈ। ਬਾਵਜੂਦ ਇਸ ਦੇ ਵੀ ਸਭ ਤੋਂ ਘੱਟ ਰੇਟ 'ਚ ਅਸੀਂ ਬਿਜਲੀ ਵੀ ਖਰੀਦ ਰਹੇ ਹਾਂ, ਥਰਮਲ ਪਲਾਂਟ ਵੀ ਪੰਜਾਬ ਸਰਕਾਰ ਖਰੀਦ ਰਹੀ ਹੈ ਔਰ ਪਿਛਲੇ ਜਿਹੜੇ ਐਗਰੀਮੈਂਟ ਹੋ ਰਹੇ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ, ਪੰਜਾਬ ਦੇ ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਹੱਦ ਤੱਕ ਇਹਨਾਂ ਲੋਕਾਂ ਦੀਆਂ ਮਨਮਰਜ਼ੀਆਂ ਰਹੀਆਂ, ਜਿਹਦੇ ਨੇ ਪੰਜਾਬ ਦਾ ਨਾ ਸਿਰਫ ਪੰਜਾਬ ਦਾ ਖਜ਼ਾਨਾ ਲੁੱਟਿਆ, ਬਲਕਿ ਪੰਜਾਬ ਦੇ ਭਵਿੱਖ ਨੂੰ ਵੀ ਅੰਧਕਾਰਮय ਇਹਨਾਂ ਲੋਕਾਂ ਨੇ ਬਣਾਇਆ। ਇਹ ਕਹਿੰਦੇ ਸੀ ਨਾ ਬਿਜਲੀ ਤੇ ਅਸੀਂ ਸਰਪਲਸ ਕਰਤੀ, ਆਹ ਸਰਪਲਸ ਸੀਗੀ ਜਿਹਦੇ ਫਿਕਸ ਚਾਰਜ ਵੀ ਦੇਣੇ ਪੈ ਰਹੇ ਸੀ, ਸਾਢੇ ਅੱਠ ਰੁਪਏ ਪਰ ਯੂਨਿਟ ਬਿਜਲੀ ਵੀ ਖਰੀਦੀ ਗਈ ਔਰ ਹਰ ਸਾਲ ਟਰਾਂਸਮਿਸ਼ਨ ਦਾ ਖਰਚਾ ਵੀ ਦਿੱਤਾ ਜਾਂਦਾ ਸੀ। ਮਾਨ ਸਾਹਿਬ ਦੀ ਸਰਕਾਰ ਨੇ ਸਭ ਤੋਂ ਸਸਤੀ, ਦੇਸ਼ ਸਭ ਤੋਂ ਸਸਤੀ ਬਿਜਲੀ ਖਰੀਦੀ ਅਸੀਂ ਸੋਲਰ ਪਾਵਰ ਕੰਟਰੀ, ਔਰ ਕੋਈ ਅਗਲੇ ਪੱਚੀ ਸਾਲ ਤੱਕ ਇੱਕ ਰੁਪਿਆ ਨਹੀਂ ਵਧਾਇਆ ਜਾਊਗਾ, ਕੋਈ ਟਰਾਂਸਮਿਸ਼ਨ ਖਰਚਾ ਨਹੀਂ ਦਿੱਤਾ ਜਾਊਗਾ। ਇਹ ਪਿਛਲੀਆਂ ਸਰਕਾਰਾਂ ਦਾ, ਸਾਡੀਆਂ ਸਰਕਾਰਾਂ ਦਾ ਫਰਕ ਹੈ। ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਮਾਨ ਸਾਹਿਬ ਦੀ ਅਗਵਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਇਸੇ ਹੀ ਜ਼ਿੰਮੇਵਾਰੀ ਨਾਲ, ਇਸੇ ਹੀ ਜਵਾਬਦੇਹੀ ਨਾਲ, ਇਸ ਪਾਰਦਰਸ਼ਤਾ ਨਾਲ ਤੁਹਾਡੇ ਲਈ ਲਗਾਤਾਰ ਕੰਮ ਕਰਦੀ ਰਹੂਗੀ। ਤੁਹਾਡਾ।